ਸ੍ਰੀ ਅਕਾਲ ਜੀ, ਅੱਜ ਅਸੀਂ ਸਾਗ ਦੀ ਤਿਆਰੀ ਕਰ ਚੁੱਕੇ ਆਂ ਤੇ ਅਸੀਂ ਅੱਜ ਬਣਾਉਣ ਦੇ ਆਂ ਸਾਗ। ਤੇ ਆਹ ਪਾ ਤਾ ਪਤੀਲੇ ਦੇ ਵਿੱਚ ਸਾਗ। ਤੇ ਅੱਜ ਖੇਤ ਦੇ ਵਿੱਚ ਡੇਰੇ ਲਾ ਛੱਡੇ ਆ। ਇੱਧਰ ਦੇਖੋ ਅੱਜ ਹਮਾਰੇ ਮਦਨੀ ਆਹ ਜਦੋਂ ਸਾਗ ਵਾਹਵਾ ਪਾਉਣਾ ਹੋਵੇ ਤੇ ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਧਨੀ ਮਾਰਦੇ ਆਂ। ਇਹ ਮਧਨੀ ਦੇ ਨਾਲ ਸਾਗ ਨੂੰ ਠਾਂਹ ਕੀਤਾ ਜਾਂਦਾ ਵਾ। ਤੇ ਇਹਦਾ ਨਾਮ ਮਧਨੀ ਹੁੰਦਾ ਨੀ ਬਾਬਾ ਜੀ?
ਮਧਨੀ ਵੀ ਕਹਿੰਦੇ, ਮਧਾਣੀ ਵੀ ਕਹਿੰਦੇ।
ਅੱਛਾ ਜੀ।
ਮਧਾਣੀ, ਇਹਨੂੰ ਹੋਰ ਵੀ ਕੁਝ ਕਹਿੰਦੇ ਆ।
ਅੱਛਾ।
ਜੇੜ੍ਹੇ ਜੇੜ੍ਹੇ ਦੇਸ਼ 'ਚ ਅੱਡ ਅੱਡ ਭਾਸ਼ਾ ਬਦਲ ਜਾਂਦੀ ਏ।
ਅੱਛਾ। ਮਤਲਬ ਅਲੱਗ-ਅਲੱਗ ਥਾਵਾਂ ਤੇ ਇਹਨੂੰ ਅਲੱਗ-ਅਲੱਗ ਇਹਨਾਂ ਦੇ ਨਾਮ ਆ।
ਹੋਰ ਵੀ ਕੁਝ ਕਹਿੰਦੇ ਹੋਣਗੇ ਇਹਨੂੰ।
ਅੱਛਾ।
ਪਰ ਇਹ ਸਾਗ ਵਾਲੀ ਹੁੰਦੀ ਏ।
ਅੱਛਾ ਜੀ, ਸਾਗ ਵਾਸਤੇ ਹੀ ਵਰਤੀ ਜਾਂਦੀ।
ਇਹ ਸਾਗ ਵਾਸਤੇ। ਇਹ ਦੁੱਧ ਵਾਸਤੇ ਰਿੜਕੀ, ਜੇਹੜੀ ਦੁੱਧ ਵਾਲੀ ਹੁੰਦੀ ਏ, ਉਹਦੇ ਇੱਥੇ ਫੁੱਲ ਹੁੰਦੇ ਆ, ਐਂ ਬਣੇ ਹੁੰਦੇ। ਇਹ ਸਿਰਫ ਸਾਗ ਸੂਗ ਵਾਸਤੇ ਹੀ ਏ।
ਜਦੋਂ ਸਾਗ ਥੋੜ੍ਹਾ ਜਿਹਾ ਰਿੱਝ ਜਾਂਦਾ ਤੇ ਫੇਰ ਉੱਤੋਂ ਪਾਣੀ ਲਾਹ ਦੇਣਾ ਚਾਹੀਦਾ ਸਾਗ ਦੇ ਉੱਤੋਂ। ਤੇ ਬਾਬਾ ਜੀ, ਇਹ ਲਾਹੁਣ ਦਾ ਕੀ ਕਾਰਨ ਹੈ ਜੀ?
ਇਹਦੇ ਨਾਲ ਸਾਗ ਕੌੜਾ ਨਹੀਂ ਬਣਦਾ।
ਅੱਛਾ ਜੀ।
ਨਹੀਂ ਤੇ ਕੌੜਾ ਜਿਹਾ ਬਣਦਾ।
ਅੱਛਾ, ਜਿਹੜੀ ਸਲੰਗ ਜਿਹੀ ਆਉਂਦੀ ਹੈ ਸਾਗ ਦੇ ਵਿੱਚ, ਉਹ ਫੇਰ ਆਉਣੋਂ ਹਟ ਜਾਂਦੀ ਹੈ ਇਹਦੇ ਨਾਲ?
ਇਹਦੇ ਨਾਲ ਵਧੀਆ ਹੋ ਜਾਂਦਾ ਸਾਗ।
ਅੱਛਾ।
ਤੇ ਜਿੰਨੇ ਸਾਡੇ ਪ੍ਰੋਗਰਾਮ ਹੁੰਦੇ ਆ, ਸਾਊਂਡ ਇਹਨਾਂ ਦਾ ਸਡਾਣਾ ਸਾਊਂਡ, ਕਿਆ ਬਾਤ ਹੈ ਜੀ।
ਇਹ ਸਾਡੇ ਅਜੀਜ਼ ਬਾਬਾ ਜੀ ਆ, ਪ੍ਰੇਮੀ ਬਾਬਾ ਜੀ।
ਅੱਛਾ ਜੀ, ਅੱਜ ਸਾਗ ਲੈਣ ਆਏ ਹੋਏ ਹੈਗੇ ਆ?
ਵਰਗਾ ਪਿਆਰ।
ਇਹ ਲੰਘਦੇ ਸੀਗੇ ਤੇ ਫੇਰ ਸਾਗ ਕਹਿੰਦੇ ਲੈ ਕੇ ਜਾਣਾ। ਤੇ ਅੱਜ ਫੇਰ ਬਣਦਿਆਂ ਨੂੰ ਸਾਗ ਵੇਖ ਕੇ ਮੈਂ ਤੇ ਇਹਨਾਂ ਨੂੰ ਕਿਹਾ ਛਕ ਕੇ ਹੀ ਜਾਓ, ਤੇ ਪਰ ਕਹਿੰਦੇ ਵੀ ਲੈ ਕੇ ਜਾਣਾ। ਮੈਂ ਕਿਹਾ ਚਲੋ ਲੈ ਕੇ ਸਾਗ।
ਸਹੀ ਹੈ।
ਤੇ ਇਹ ਵੀ ਵੇਖੋ, ਪਰਮਾਤਮਾ ਕੁਦਰਤੀ ਵਾਹਿਗੁਰੂ ਦੀ ਚੀਜ਼ ਆ। ਇਹਨੂੰ ਪੰਜਾਬ ਦੇ ਵਿੱਚ ਗੋਂਗਲੂ ਵੀ ਕਹਿੰਦੇ ਆ, ਸ਼ਲਗਮ ਵੀ ਕਹਿੰਦੇ ਆ। ਤੇ ਪਰਮਾਤਮਾ ਨੇ ਬਹੁਤ ਕੁਝ ਸਾਨੂੰ ਦਿੱਤਾ ਹੋਇਆ ਵਾਹਿਗੁਰੂ ਨੇ।
ਸਹੀ। ਤਾਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਗੱਡੀਆਂ ਤੇ ਮੋਟਰਸਾਈਕਲਾਂ ਤੇ ਅੱਜ ਆ ਰਹੀਆਂ ਸੰਗਤਾਂ। ਖੁੱਲ੍ਹੇ ਭੰਡਾਰੇ ਚਲਾਏ ਅੱਜ ਸਾਗ ਦੇ। ਤੇ
ਬੜੀਆਂ ਰੌਣਕਾਂ ਲੱਗੀਆਂ ਸਵੇਰ ਦੀਆਂ।
ਅੱਛਾ ਜੀ।
ਤੇ
ਤੁਸੀਂ ਬੈਠੇ ਰਿਹਾ ਕਰੋ ਇੱਥੇ।
ਮੈਂ ਰੋਜ਼ ਹੀ ਬਹਿਨਾ ਇੱਥੇ। ਪਰ ਸਾਗ ਅੱਜ ਬਣਾਇਆ।
ਅਦਰਕ ਲਿਆਂਦਾ ਸੀ, ਆਹ ਮਿਰਚਾਂ ਵੀ ਲਿਆਂਦੀਆਂ ਸੀਗੀਆਂ। ਬਾਬਾ ਕਹਿੰਦਾ ਹੁਣ ਲੈਣ ਗਿਆ, ਮੈਂ ਕਿਹਾ ਉਹ ਹੈਗਾ ਝੋਲਾ ਭਾਈ, ਝੋਲੇ 'ਚ ਸਾਰਾ।
ਲਓ ਜੀ, ਤੜਕੇ ਦਾ ਸਮਾਨ ਵੀ ਲੈ ਆਂਦਾ ਹੁਣ।
ਮੂਲੀਆਂ, ਗਾਜਰਾਂ, ਮਟਰ, ਟਮਾਟਰ। ਇਹ ਆਂਹਦਾ ਨਹੀਂ। ਮੈਂ ਕਿਹਾ ਚੱਲ ਫਿਰ ਸਾਗ ਦੇ ਦੇ।
ਆ ਚੁੱਕੇ ਆ ਜੀ ਡਾਕਟਰ ਸਾਹਿਬ ਵੀ ਸਾਡੇ ਨਾਲ।
اسیں ਸਾਗ ਛਕਾਂਗੇ ਤੇ ਫਿਰ ਡਾਕਟਰ ਵੀ ਨਾਲ ਈ ਕੋਲ ਈ ਚਾਹੀਦਾ ਸਾਨੂੰ۔
ਅੱਛਾ ਜੀ।
ਬਲੱਡ ਪ੍ਰੈਸ਼ਰ ਪਤਾ ਨਹੀਂ ਕਿਹੜੇ ਵੇਲੇ ਵੱਧ ਜੇ।
ਅੱਛਾ ਜੀ।
ਤੇ ਮੈਨੂੰ ਤੇ ਸਾਗ ਖਾਣਾ ਮਨ੍ਹਾ ਕੀਤਾ ਡਾਕਟਰ ਨੇ।
ਪਹਿਲਾਂ ਈ ਐਂਟਾਸਿਡ ਲੈ ਲਓ ਨਾ।
ਹਾਂਜੀ।
ਪਹਿਲਾਂ ਈ ਐਂਟਾਸਿਡ ਲੈ ਲਓ ਨਾ।
ਮੈਂ ਤੇ اینا کو ਥੋੜ੍ਹਾ جیہا ਛਕਦਾ ਬਸ। ਮੇਰੀ ਸਰਜਰੀ ਵੀ ਹੋਈ ਐ ਨਾ, ਮੈਂ ਤੇ ਥੋੜ੍ਹਾ ਜਿਹਾ ਈ ਛਕਣਾ, اینا ਬਾਹਲਾ ਨਹੀਂ ਗਾ।
ਅੱਛਾ ਜੀ।
ਸਰਜਰੀ ਨਾਲ ਮਨ੍ਹਾ ਨਹੀਂ ਐ।
ਨਹੀਂ, ਮਨ੍ਹਾ ਤੇ ਹੈ ਨਹੀਂ, ਪਰ ਖਾਧਾ ਈ ਨਹੀਂ ਜਾਂਦਾ।
ਟੈਸਟ ਲੈਣਾ।
ਹੈਂ?
ਟੈਸਟ ਲੈਣਾ।
ਹੋਰ?
ਬਣਾਂਦੀ ਵੀ ਸਵਾਦ ਐ ਨਾ, ایہناں دے ہتھ دا بندا وی ਸਵਾਦ ਐ۔ ਰੀਝਾਂ لا کے جاواں گے اج گھرے بابے دے ہتھ دا۔ ہاں جی۔ ٹھیک اے۔ سب دی پچھنا کتھوں لیائے بابا جی توں۔ ایہہ اک ساگ نہیں اے، پریم پیا ہویا ایہدے چ۔ کیوں جی؟
صحیح گل۔
پریم دی بھاونا اے۔ تے
اسیں پاؤن لگے آں جی لون تے ایہدے وچ ہریاں مرچاں پا تیاں وا، لون وی پا دین لگے ہن۔
پا تا کہ۔
تے دوسریاں ہن لال مرچاں پاؤنیاں پین گیاں؟
نہیں، نہیں۔
اچھا جی، ہن کچھ نہیں؟
ہریاں ای پاؤنیاں مرچاں۔
اچھا جی۔ تے ایہناں دا مطلب کہ لال مرچاں دا کوئی سائیڈ ایفیکٹ وی ہیگا یا؟
کوئی سائیڈ ایفیکٹ نہیں گا، ودھیا بس۔ ہریاں ودھیا نیں۔
اچھا۔
ہریاں صحت واسطے وی ٹھیک رہندیاں نیں، نگاہ واسطے وی بہت ودھیا نیں۔ اچھا۔ لال مرچ جنی گھٹ کھادی جاندی، اونی گھٹ کھاؤ، ہری مرچ کھاؤ زیادہ۔
اچھا، ٹھیک اے جی۔ ساگ بناؤندیاں بناؤندیاں ہن ہو گئی اے جی شام، تے آہ سورج وی چھپ چکیا وا۔ آہ تہانوں دکھدا ہوؤگا، ویو دیکھو جی کنا گھینٹ۔
ایہہ اسیں نواں چلھا تیار کیتا جی۔
آہ چڑیاں چہک چکا رہیاں وا تے سارے پکشی آپدے گھرو گھری ਜਾ ਰਹੇ آ۔ تھوڑا تھوڑا ہنیرا وی پین والا۔ تے آہ
چلھا ایہنے تیار کیتا جی، دس دیو۔ روبن سنگھ۔
آہ ہیگے جی ساڈے مستری صاحب، جنہاں نے آہ جیہڑا چلھا تیار کیتا جی۔
چلھا بناؤن والے، ایہہ چلھا بناؤندے آ۔ ایہہ چلھا ایہناں نے بنایا۔
تسیں وی سمپرک کریو جی چلھے چالھے بناؤن واسطے۔
آہ دیکھو جی، پہلوں اٹاں نہیں لائیاں ایس چلھے تے زیادیاں۔ آہ روڑیاں دے نال ای مٹی،
آپاں کھیت چوں مٹی اکٹھی کیتی۔
آہ مٹی آہ گلی سیگی، رونی لائی سیگی پہلوں، تے ایس مٹی دے نال ای تھوڑا جیہا پانی پا کے ہور تے گارا بنا کے تے آہ چلھا بنایا سیگا۔ چلھا بناؤن توں بعد چ ایہناں نے ساگ دھریا وا۔ آہ دیکھو، بہت ودھیا طریقے نال اگ بل رہی اے، ساگ تیار ہوئی جاندا وا۔ تے ہن دکھاؤندے آں وی ساگ کیویں گھوٹی دا، کیویں سارا کچھ، اگلا پروسیس کی رہوگا۔
ਆਹ ਜਿਹੜਾ ਪਾਣੀ ਕਿਉਂ ਗਰਮ ਕੀਤਾ ਜੀ?
ਇਹ ਪਾਣੀ ਉੱਤੇ ਗਰਮ ਪਾਣੀ ਸਾਗ ਦੇ ਵਿੱਚ ਗਰਮ ਪਾਈ ਦਾ।
ਅੱਛਾ ਜੀ।
ਇੱਕ ਪੰਥ ਦੋ ਕਾਜ, ਨਾਲੇ ਤੇ ਸਾਗ ਬਣੀ ਜਾਂਦਾ ਥੱਲੇ, ਹਾਂਜੀ, ਨਾਲੇ ਉੱਤੇ ਪਾਣੀ ਗਰਮ ਕੀਤਾ ਹੋਇਆ। ਅੱਛਾ। ਇਹ ਏਦਾਂ ਪਾਣੀ ਗਰਮ ਕਰ ਲੈਣਾ ਤੇ ਆਪਾਂ ਇਹੋ ਗਰਮ ਪਾਣੀ ਜਿਹੜਾ ਆਪਾਂ ਵਿੱਚ ਪਾ ਦੇਣਾ।
ਸਾਗ ਦੇ ਵਿੱਚ ਪਾ ਦਾਂਗੇ।
ਤੇ ਗਰਮ ਪਾਣੀ ਹੀ ਪਾਉਣਾ ਜਦੋਂ ਪਾਉਣਾ, ਠੰਡਾ ਨਹੀਂ ਪਾਉਣਾ। ਠੰਡੇ ਨਾਲ ਫਿਰ ਕਿੰਨਾ ਚਿਰ ਫਿਰ ਸਾਗ ਵੀ ਫਿਰ ਖਰਾਬ ਹੋ ਜਾਂਦਾ।
ਅੱਛਾ ਜੀ।
ਤੱਤਾ ਠੰਡਾ ਹੋ ਜਾਊਗਾ ਫਿਰ।
ਸੇ ਗਰਮ ਸਰਦ ਹੋ ਜਾਊਗਾ।
ਗਰਮ ਸਰਦ, ਸਾਗ ਨੂੰ ਬੁਖਾਰ ਚੜ੍ਹ ਜਾਊਗਾ।
ਠੀਕ ਹੈ।
ਚਲੋ,
ਬਸ ਕਰੋ।
ਚਲੋ।
ਆਹ ਅਸੀਂ ਪਿਆਜ਼ ਕੱਟ ਲਏ ਆ, ਅਦਰਕ ਚੀਰੀ ਜਾਂਦੇ ਆ ਤੇ ਇੱਧਰ ਸਾਗ ਪੂਰਾ ਰਿੱਝ ਕੇ ਤਿਆਰ ਹੋ ਗਿਆ। ਮਿਰਚਾਂ ਇਹਦੇ ਵਿੱਚ ਅਸੀਂ ਪਹਿਲੋਂ ਪਾ ਤੀਆਂ ਸੀਗੀਆਂ। ਤੇ ਆਹ ਪਿੱਛੇ ਤੁਹਾਨੂੰ ਗੁਰਬਾਣੀ ਦੀ ਆਵਾਜ਼ ਵੀ ਸੁਣਦੀ ਹੋਊਗੀ, ਕੀਰਤਨ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਜਾਂਦਾ ਵਾ। ਤੇ ਤਿਆਰ ਕਰੀ ਜਾਂਦੇ, ਹਨੇਰਾ ਹੋ ਗਿਆ। ਬਸ ਥੋੜ੍ਹਾ ਹੀ ਟਾਈਮ ਲੱਗੂਗਾ ਹੁਣ ਸਾਗ ਦੇ ਵਿੱਚ। ਸਾਗ ਹੁਣ ਬਣ ਚੁੱਕਿਆ ਥੋੜ੍ਹਾ ਥੋੜ੍ਹਾ।
ਸਾਰਾ ਹੀ ਬਣ ਗਿਆ।
ਅੱਛਾ, ਸਾਰਾ ਹੀ ਬਣ ਗਿਆ ਵਾ।
ਹਾਂ, ਵੇਖੋ, ਸਾਰੇ ਬਣ ਗਿਆ।
ਸਾਰਾ ਹੀ ਬਣ ਗਿਆ ਸਾਗ ਹੁਣ।
ਹੁਣ ਆਪਾਂ ਘੋਟਾਂਗੇ ਇਹਨੂੰ।
ਅੱਛਾ ਜੀ।
ਘੋਟਣਾ ਪੂਰਾ ਪਊਗਾ।
ਘੋਟਾਂ।
ਅੱਛਾ ਜੀ, ਸਾਡੇ ਨਾਲ ਬਲਰਾਜ ਵੀਰ ਜੀ ਵੀ ਆ ਚੁੱਕੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਰ ਹਾਲੇ ਵਲੌਗ ਦੀ ਸਮਾਪਤੀ ਨਹੀਂ ਗੀ ਹੋਈ ਹਾਲੇ ਤੇ ਵੀ ਇਹਨੂੰ ਆਪਾਂ ਹੱਲਣ ਪਾਵਾਂਗੇ ਤੇ ਫਿਰ ਜਾ ਕੇ ਕਿਤੇ।
ਹੱਲਣ ਵੀ ਪਾਉਣਾ। ਤੜਕਾ ਵੀ ਲਾਉਣਾ।
ਮਿਹਨਤ ਬਹੁਤ ਕੀਤੀ ਆ। ਤੁਸੀਂ ਦੇਖ ਲਓ, ਕਿੰਨੇ ਵਜੇ ਆਪਾਂ ਲੱਗੇ ਸੀਗੇ?
ਆਪਾਂ ਲੱਗੇ ਸੀ 4 ਵਜੇ ਦੇ।
4 ਨਹੀਂ, ਪਹਿਲਾਂ ਤੇ ਲੱਗੇ।
4 ਨਹੀਂ, 2:30 ਵਜੇ ਦੇ ਲੱਗੇ ਵਾ ਬਾਈ।
2:30 ਵਜੇ ਤੋਂ ਪਹਿਲਾਂ, ਪਹਿਲਾਂ ਸਾਗ ਪਹਿਲਾਂ ਕੱਟ ਕੇ ਲਿਆਂਦਾ, ਤੋੜ ਕੇ ਲਿਆਂਦਾ ਸਾਗ, ਫਿਰ ਉਹਨੂੰ ਕੱਟਿਆ। ਲਓ ਵੀ ਹੁਣ ਕਿੰਨੇ ਘੰਟੇ ਹੋ ਗਏ, ਸਾਡੀ ਬਹੁਤ ਸਖਤ ਮਿਹਨਤ ਆ।
4:30, 5:30, 6:30, 4 ਘੰਟੇ ਹੋ ਗਏ।
ਹਾਂਜੀ, ਇਹ ਵਲੌਗ ਜਿਹੜਾ ਵਾ, ਇਹਨੂੰ ਤੁਸੀਂ ਇੱਕ ਤੇ ਪੂਰਾ ਵੇਖਣਾ ਤੇ ਮੁੰਡੇ ਨੇ ਮਿਹਨਤ ਬਹੁਤ ਕੀਤੀ ਹੈ।
ਅੱਛਾ, ਵਿੱਚ ਸਕਿਪ ਨਹੀਂ ਕਰਨਾ ਹੈਗਾ ਇਹ ਵਲੌਗ ਨੂੰ।
ਹਾਂਜੀ, ਇਹਨੂੰ ਵਿੱਚੋਂ ਕੱਟਣਾ ਨਹੀਂਗਾ ਤੁਸੀਂ, ਕਿਤੇ ਥੋੜ੍ਹਾ ਜਿਹਾ ਵੇਖ ਕੇ ਕਿਤੇ ਛੱਡ ਦਿਓ, ਪੂਰਾ ਵਲੌਗ ਵੇਖਣਾ ਤੁਸੀਂ।
ਫੇਰ ਪਤਾ ਲੱਗੂ ਸਾਗ ਕਿਵੇਂ ਬਣਦਾ ਵਾ।
ਤੇ ਤੁਸੀਂ ਇਸ ਵਲੌਗ ਨੂੰ ਲਾਈਕ ਵੀ ਕਰਨਾ ਤੇ ਚੈਨਲ ਨੂੰ ਇਸ ਨੂੰ ਸਬਸਕ੍ਰਾਈਬ ਵੀ ਕਰਨਾ, ਸਾਡੀ ਬੇਨਤੀ ਆ।
ਤੇ ਬਲਰਾਜ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਹੁਣ?
ਦੇਖੋ ਜੀ, ਰੁੱਤ ਰੁੱਤ ਦਾ ਮੇਵਾ, ਹੁਣ ਸਿਆਲਾਂ ਦੇ ਵਿੱਚ ਸਾਗ ਬਹੁਤ ਇੱਕ ਵਧੀਆ ਚੀਜ਼ ਆ ਤੇ ਸਵਾਦ ਵੀ ਬੜਾ ਲੱਗਦਾ।
ਜਾ ਰਿਹਾ ਸਾਗ ਹੁਣ।
ਤੇ ਹੁਣ ਇਹ ਵੈਸੇ ਥੋੜ੍ਹੇ ਚਿਰ ਦਾ ਹੀ ਆ, ਮਹੀਨੇ ਕੁ ਦਾ ਹੀ ਮੰਨ ਲਓ ਤੁਸੀਂ। ਮਹੀਨੇ ਤੋਂ ਘੱਟ ਹੀ ਚੱਲੂਗਾ ਵੈਸੇ। ਤੇ ਸਾਗ ਤੇ ਬਾਜਰੇ ਦੀ ਰੋਟੀ ਤੇ ਪੰਜਾਬੀ ਵਿਰਸਾ ਆ ਪੁਰਾਣੇ ਸਮਿਆਂ ਤੋਂ। ਹਾਂ, ਮੱਕੀ ਦੀ ਰੋਟੀ ਵੀ ਨਾਲ ਖਾਂਦੇ ਆ, ਚੱਲਦਾ ਹੀ ਆ ਰਿਹਾ। ਤੇ ਭਾਈ ਜੇੜ੍ਹੇ ਜੇੜ੍ਹੇ ਵਾਂਝੇ ਆ ਇਸ ਕੰਮ ਤੋਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਹ 15 ਕੁ ਦਿਨਾਂ ਦਾ ਹੈਗਾ ਤੇ ਭਾਈ ਬਣਾ ਕੇ ਛਕ ਲਓ।
ਹਾਂ, ਸਾਡੀ ਫੌਜ ਆ ਗਈ ਹੈ ਜੀ ਹੁਣ ਇਹ ਸਾਗ ਘੋਟਣ ਵਾਲੇ।
ਅੱਛਾ, ਸਾਗ ਘੋਟਣ ਵਾਲੀ ਟੀਮ ਵੀ ਬੁਲਾ ਲਈ ਅਸੀਂ, ਆ ਗਏ ਆ।
ਸਾਗ ਘੋਟਣ ਵਾਲੀ ਟੀਮ।
ਮਦਨੀ ਲੱਭੀ ਨਹੀਂ, ਘੋਟਣਾ ਚੱਕ ਲਿਆਂਦਾ।
ਆ ਰਹੀ ਭਰਾਵਾ ਮਦਨੀ।
ਅੱਛਾ, ਮਦਨੀ ਵਿੱਚ ਆ ਬਾਈ।
ਆ ਰਹੀ ਮਦਨੀ ਜੀ। ਮਦਨੀ ਦਿਖਾ ਦਿਓ ਥੋੜ੍ਹੀ ਜਿਹੀ ਇੱਕ ਵਾਰੀ ਕੱਢ ਕੇ ਬਾਹਰ। ਕਰ ਲਓ ਜੀ, ਦਰਸ਼ਨ ਕਰ ਲਓ।
ਆਟਾ ਕਣਕ ਦਾ ਲਿਆਂਦਾ ਕਿ ਬਾਜਰੇ ਦਾ?
ਕਣਕ ਦਾ।
ਕਣਕ ਦਾ ਆਟਾ ਲੈ ਆਂਦਾ ਵਾ ਤੇ ਹੁਣ ਤਿਆਰੀਆਂ ਚੱਲੀ ਜਾਂਦੀਆਂ ਘੋਟਣ ਦੀਆਂ।
ਤੇ ਸਾਡੇ ਸਮਨ ਸਿੰਘ ਜੀ, ਸਮਨਦੀਪ ਸਿੰਘ।
ਆਟਾ ਲੈ ਕੇ ਆਏ ਆ। ਆਟਾ ਲੈ ਕੇ ਆਏ ਆ।
ਅੱਛਾ ਜੀ, ਇਹ ਸਮਨਦੀਪ ਸਿੰਘ ਆ।
ਸਿੰਘ ਤਿਆਰ ਬਰ ਤਿਆਰ ਨੇ ਸਾਗ ਘੋਟਣ ਨੂੰ।
ਤੇ ਆ ਸਾਡੇ ਸਰਪੰਚ ਸਾਹਿਬ ਜੀ ਛਕਣ
ਇੱਧਰ ਸਰਪੰਚ ਸਾਹਿਬ ਵੀ ਆਏ।
ਛਕਣ ਵਾਸਤੇ ਆ ਗਏ ਨੇ। ਇਹ ਇਹਨਾਂ ਕੋਲੇ ਕੋਈ ਔਜ਼ਾਰ ਨਹੀਂ ਗਾ, ਵੇਖ ਲਓ। ਇਹ ਬਸ ਸਿਰਫ ਛਕਣ ਵਾਸਤੇ ਹੀ ਆ, ਇਹ ਆਪਦੀ ਕੌਲੀ ਬਾਟੀ ਤਿਆਰ ਲੈ ਕੇ ਆਏ ਨੇ। ਹੁਣ ਵੇਖੋ।
ਇੱਧਰ ਧਰਮਪ੍ਰੀਤ ਸਿੰਘ ਜੀ ਖਾਲਸਾ ਬਠਿੰਡਾ ਵਾਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬਿਸਤਰੇ ਚੋਂ ਨਿਕਲ ਕੇ ਆਏ।
ਇਹ ਚੰਨ ਦੇ ਨਾਲ ਹੀ ਲੱਗਦੇ, ਚੰਨ ਦੇ ਨਾਲ ਹੀ ਮਿਲੇ ਹੋਏ ਆ, ਦੇਖੋ।
ਚਾਂਦੀ ਚੜ੍ਹਿਆ ਆ ਕੇ।
ਚੰਦ ਚੜ੍ਹ।
ਕਿਹੜਾ ਈਦ ਦਾ? ਈਦ ਦਾ ਜੀ।
ਘੁੱਟ ਗਈ।
ਆ ਅੱਲਣ ਪਾਉਣਾ ਸ਼ੁਰੂ ਕਰਤਾ ਜੀ।
ਇੱਕ ਵਾਰੀ ਮਾੜੀ ਸਾਈਡ ਤੇ ਕਰ।
ਤੇ ਆ ਸਾਗ ਵੀ ਘੋਟੀ ਜਾਂਦੇ।
ਕੀ ਨਾਂ ਆ ਗਿਆ ਕਿ?
ਚਲੋ ਘੋਟੋ। ਆ ਲਓ ਜੀ, ਇਸ ਤਰੀਕੇ ਸਾਗ ਨੂੰ ਘੋਟੀ ਦਾ ਵਾ।
ਮਾੜਾ ਸਾਈਡ ਤੇ ਕਰਾ ਤੇ।
ਆ ਭਿੰਦਰ ਸਿੰਘ ਜੀ ਲੱਗੇ ਆ ਦਿਖਾਉਣ ਆਪਦੀਆਂ ਬਾਹਾਂ ਦਾ ਜ਼ੋਰ।
ਖੁਸ਼ਬੂ ਬਹੁਤ ਸੋਹਣੀ ਆ ਰਹੀ ਯਾਰ ਵੈਸੇ।
ਅੱਛਾ।
ਰੁਕ ਜਾ ਮਾੜਾ ਜਿਹਾ।
ਹਾਂ।
ਚੱਲ।
ਅੱਲਣ ਕਿੰਨਾ ਕੁ ਪਾਉਣਾ ਚਾਹੀਦਾ ਜੀ?
ਅੱਲਣ ਖੜ ਜਾ।
ਇਹ ਯਾਰ ਪਤਾ ਲੱਗ ਜੂ ਇਹਦਾ ਉਹ।
ਅੱਛਾ।
ਮਤਲਬ ਜਿਵੇਂ ਪਾਣੀ ਜਿਹਾ ਨਾ ਜਦੋਂ ਥੋੜਾ ਟਾਈਟ ਜਿਹਾ ਹੋ ਜੂਗਾ ਜਿਵੇਂ।
ਸੱਪ ਛੱਡ ਦਿੰਦਾ ਆ ਸਪੇਰਿਆਂ ਦੇ।
ਮੇਰੇ ਵੱਲ ਤਾਂ ਕਰ।
ਘਿਓ ਨਹੀਂ ਫੜ ਕੇ ਲਿਆ ਮਨਜੋਤ?
ਇਹ ਹਾਂ, ਥੋੜਾ ਪਤਲਾ ਜਿਹਾ ਇਹ, ਜਿੰਨਾ ਚਿਰ ਥੋੜਾ ਟਾਈਟ ਜਿਹਾ ਨਹੀਂ ਨਾ, ਜਿਵੇਂ ਬੁਰਕੀ ਤੇ ਚੜ੍ਹਨ ਨਹੀਂ ਲੱਗਦਾ ਜਿੰਨਾ ਚਿਰ, ਓਨਾ ਚਿਰ ਪਾਵਾਂਗੇ।
ਹਾਂਜੀ।
ਜਦੋਂ ਥੋੜਾ ਸਖਤ ਜਿਹਾ ਹੋ ਗਿਆ,
ਅੱਛਾ ਜੀ।
ਉਦੋਂ ਹਟ ਜਾਵਾਂਗੇ।
ਠੀਕ ਹੈ ਜੀ। ਬਾਬਾ ਜੀ, ਇਹ ਅੱਲਣ ਕਿਉਂ ਪਾਈਦਾ ਜੀ?
ਇਹਦੇ ਨਾਲ ਸਾਗ ਦਾ ਟੇਸਟ ਵੀ ਵੱਧ ਜਾਂਦਾ।
ਹਾਂਜੀ।
ਤੇ ਨਾਲ ਇਹ ਥੋੜਾ ਸਾਗ ਜਿਹੜਾ ਪਾਣੀ ਹੁੰਦਾ ਜਿਹੜਾ, ਉਹਨੂੰ ਸੋਖ ਲੈਂਦਾ।
ਅੱਛਾ ਜੀ।
ਮੇਰਾ ਤੇ ਆਈਡੀਆ ਐਵੇਂ, ਅੱਗੇ ਵੇਖੋ ਵਾਹਿਗੁਰੂ ਦੇ ਹੱਥ ਵੱਸ।
ਅੱਛਾ।
ਜਿਹੜੇ ਰੋਜ਼ ਬਣਾਉਂਦੇ ਰਹਿੰਦੇ।
ਤੇ ਵਿੱਚ ਡਲੀਆਂ ਵੀ ਬੱਝ ਜਾਂਦੀਆਂ ਸਾਗ ਦੇ ਵਿੱਚ ਕਈ ਵਾਰ।
ਉਹ ਫਿਰ ਕੰਮ ਗਲਤ ਹੋ ਜਾਂਦਾ। ਅੱਛਾ। ਡਲੀਆਂ ਨਹੀਂ ਬੱਝਣੀਆਂ ਚਾਹੀਦੀਆਂ ਸਾਗ 'ਚ। ਕਈ ਵੈਸੇ ਪਾਣੀ 'ਚ
ਜ਼ੋਰ ਲੱਗਣ ਲੱਗ ਗਿਆ ਵੈਸੇ ਸਰਪੰਚ ਦਾ, ਮੈਂ ਤਾਂ ਕਹਿੰਦਾ ਬੱਸ ਕਰ ਗਈ।
ਨਹੀਂ ਨਹੀਂ, ਕਈ ਵਾਰੀ ਨਾ ਕਈ ਪਾਣੀ 'ਚ ਘੋਲ ਕੇ ਪਾ ਦਿੰਦੇ, ਘੋਲ ਕੇ ਨਹੀਂ ਪਾਉਣਾ ਚਾਹੀਦਾ, ਉਹ ਫਿਰ ਗੱਲ ਨਹੀਂ ਬਣਦੀ।
ਅੱਛਾ।
ਘੋਲ ਕੇ ਪਾ ਦਿੰਦੇ ਹੈਗੇ।
ਅੱਜ ਘਿਓ ਆ ਗਿਆ ਦੇਸੀ।
ਆਹ ਲਓ, ਪਿਓਰ।
ਪਿਓਰ ਦੇਸੀ ਘਿਓ।
ਪਿਓਰ ਦੇਸੀ ਗਾਂ ਦਾ।
ਘਰ ਦਾ ਹੈ।
ਇੱਧਰ ਆ ਜਾ ਪਿੰਦੇ ਭਾਈ।
ਨਹੀਂ, ਐ ਤੇ ਮੱਝ ਦਾ ਹੀ ਆ।
ਪਿੰਦੇ ਯਾਰ, ਹਿੱਲਦੀ ਨਹੀਂ ਸਰਪੰਚ ਤੋਂ।
ਹੋਰ ਪਾ।
ਮੈਨੂੰ ਲੱਗਦਾ ਵੀ ਨਹੀਂ ਜਿਹੜਾ ਪੜ੍ਹਦਾ।
ਵਾਹ ਜੀ ਵਾਹ, ਕਿਆ ਬਾਤ ਹੈ, ਅਸਲ ਪੰਜਾਬੀ ਵਿਰਸਾ ਹੈ।
ਅੱਛਾ।
ਬਸ ਬਹੁਤ ਆ।
ਘੋੜਾ ਨਹੀਂ ਪਾਇਆ ਕਿ ਵਿੱਚ?
ਇਹ ਹੁਣ ਲਾ ਰਹੇ ਅਸੀਂ ਤੜਕਾ ਤੇ ਘਿਓ ਪਾਤਾ ਵਾ।
ਮਧਾਣੀ ਦੂਜੀ ਹੁੰਦੀ ਆ, ਮੱਖਣ ਵਾਲੀ, ਰਿੜਕਣ ਵਾਲੀ, ਲੱਸੀ ਰਿੜਕਣ ਵਾਲੀ।
ਮਦਨ ਦਾ
ਇਹ ਮਧਣੀ ਹੁੰਦੀ, ਉਹ ਮਧਾਣੀ ਹੁੰਦੀ ਆ।
ਨਹੀਂ, ਇਹਨੂੰ ਘੋਟਾ।
ਉਹ ਫੁੱਲ ਹੁੰਦਾ।
ਆ ਇੱਧਰ ਪਿਆਜ਼ ਪਏ ਆ।
ਯਾਰ ਥੱਕ ਗਏ ਯਾਰ।
ਤੇ
ਆ ਗਿਆ ਪਿੰਜਾ।
ਇੱਧਰ ਅਦਰਕ ਰੱਖਿਆ ਹੋਇਆ ਵਾ।
ਮੇਰੇ ਹਿਸਾਬ ਨਾਲ ਸਾਰਾ ਟੱਬਰ ਅੱਜ ਸਾਗ ਬਣਾ। ਪਹਿਲਾਂ ਤੇ ਸਵੇਰ ਦਾ ਤੇ
ਸਤਿ ਸ੍ਰੀ ਅਕਾਲ। ਤਰੀਕਾ ਆ ਹੁੰਦਾ ਇਹ ਬੁੜੀਆਂ ਦਾ ਤਰੀਕਾ।
ਪਾਉਣਾ ਜੀ।
ਆਹ ਲਓ ਹੁਣ ਸ਼ੁਰੂ।
ਪਹਿਲਾਂ ਅਦਰਕ ਪਾਉਣਾ ਜੀ।
ਲਸਣ ਕਹਿ ਦੇ ਸਾਨੂੰ ਮਿਲਿਆ ਨਹੀਂ।
ਹਾਂਜੀ।
ਧਨੀਆ ਨਹੀਂ ਲਿਆਂਦਾ ਨਾ?
ਹਾਂਜੀ।
ਧਨੀਆ ਹੈਗਾ।
ਧਨੀਆ ਵੀ ਹੈਗਾ।
ਸਾਰੇ ਪ੍ਰਬੰਧ ਕੀਤੇ ਹੋਏ।
ਇੱਥੋਂ ਲਾਗੋਂ ਹੀ ਪੁੱਟ ਪੁੱਟ ਕੇ ਆਪਾਂ ਸਾਰਾ ਕੁਝ ਬੀਜ ਦੇਣਾ, ਬਸ ਸਿਰਫ ਅਦਰਕ ਨਹੀਂਗਾ ਆਪਣੇ ਇੱਥੇ।
ਲਸਣ ਨਹੀਂ ਬੀਜਿਆ ਗਿਆ? ਕਰਦਾ ਕੀ ਸਰਪੰਚ ਸਾਹਿਬ ਕਰਦੇ?
ਲਸਣ ਇੱਥੋਂ ਬੀਜੇ।
ਬੀਜਿਆ ਹੁੰਦਾ, ਭੁੱਕਾਂ ਵੱਢ ਲੈਂਦੇ ਅੱਗੋਂ ਇੱਥੋਂ।
ਇਹ ਕਿੰਨਾ ਕੜਕਾਉਣਾ ਚਾਹੀਦਾ ਜੀ?
ਬਸ ਮਾੜਾ ਜਿਹਾ, ਬਾਹਲਾ ਨਹੀਂ, ਇਹ ਸੜ ਜਾਂਦਾ। ਜਾਓ ਗੰਢੇ ਦੋ, ਮਿੱਟੀ ਨਾ ਪੈ ਜਾਵੇ ਏਦਾਂ ਨਾ।
ਲੈ ਮੈਂ ਪਾਵਾਂ।
ਵੈਸੇ ਜਦੋਂ ਤੁਸੀਂ ਬਾਹਰ ਖੇਤ ਦੇ ਵਿੱਚ ਕੋਈ ਵੀ ਚੀਜ਼ ਬਣਾਉਂਦੇ ਆ, ਬਸ ਮਿੱਟੀ ਦਾ ਧਿਆਨ ਰੱਖਣਾ, ਮਿੱਟੀ ਨਾ ਪੈ ਜਾਵੇ ਵਿੱਚ ਕਿਤੇ।
ਮਿੱਟੀ ਨਾਲ ਐਵੇਂ ਤੇ ਕੁਝ ਨਹੀਂ ਹੁੰਦਾ, ਕਿਰਕ ਜਿਹੀ ਆਉਂਦੀ, ਹੋਰ ਤੇ ਕੀ ਹੈ, ਮਿੱਟੀ ਤੇ ਸਰੀਰ ਵੀ ਮਿੱਟੀ ਹੈ। ਮਹਾਰਾਜ ਬਾਣੀ ਚ ਕਹਿੰਦੇ ਨੇ, "ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰੇ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ।" ਜਦੋਂ ਕੁਝ ਪ੍ਰਾਪਤ ਹੋ ਜਾਵੇ ਨਾ, ਤੇ ਫਿਰ ਬੰਦਾ ਕਹਿੰਦਾ ਮੈਂ ਕੀਤਾ ਸਾਰਾ ਕੁਝ। ਤੇ ਇਹ ਮਿੱਟੀ ਦਾ ਪੁਤਲਾ ਮੈਂ ਮੈਂ ਸਾਰੀ ਜ਼ਿੰਦਗੀ ਕਰਦਾ ਰਹਿੰਦਾ, ਮੇਰਾ, ਮੇਰਾ, ਮੇਰਾ। ਇਹਦੇ ਵਿੱਚ ਤੁਸੀਂ ਦੱਸੋ ਕਿ ਆਪਣਾ ਕੀ ਹੈ? ਗੰਢੇ ਰੱਬ ਨੇ, ਵਾਹਿਗੁਰੂ ਨੇ ਦਿੱਤੇ, ਮਿੱਟੀ ਨੇ ਦਿੱਤੇ ਸਾਨੂੰ। ਆਹ ਜਿਹੜੀਆਂ ਸਭ ਜਿੰਨੀਆਂ ਨਿਆਮਤਾਂ, ਸਾਗ, ਅੱਗ, ਹਵਾ, ਪਾਣੀ, ਸਭ ਪਰਮਾਤਮਾ ਦਾ ਦਿੱਤਾ ਆ। ਉਹਦਾ ਸਭ ਕੁਝ ਖਾ ਰਹੇ, ਪਹਿਨ ਰਹੇ। ਆਪਾਂ ਤੇ ਇੱਕ ਮੈਂ, ਮੈਂ, ਮੈਂ ਕਰਦੇ ਆਂ, ਆਪਣੇ ਪੱਲੇ ਕੁਝ ਨਹੀਂ ਗਾ।
ਹਾਂਜੀ।
ਤੜਕਾ ਹੋ ਚੁੱਕਿਆ ਜੀ ਤਿਆਰ, ਤੇ ਹੁਣ ਇਸ ਤੋਂ ਬਾਅਦ ਚ ਇੱਧਰ ਸਾਗ ਵੀ ਤਿਆਰ ਹੋ ਚੁੱਕਿਆ।
ਵਾਹ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚੀਜ਼ ਆਪਾਂ ਪਿਆਰ ਨਾਲ ਬਣਾਉਂਦੇ ਆ ਨਾ, ਉਹਦਾ ਕੋਈ ਆਨੰਦ ਹੀ ਵੱਖਰਾ ਹੁੰਦਾ।
ਉਂਗਲ ਨਾਲ ਸਾਰਾ ਪਹੁੰਚ
ਉਹਦੇ ਵਿੱਚ ਰਸ ਦੁੱਗਣਾ ਹੋ ਜਾਂਦਾ। ਵੈਸੇ ਸਾਡੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਜਦੋਂ ਵੀ ਕਿਤੇ ਲੰਗਰ ਪਾਣੀ ਤਿਆਰ ਕਰਦੇ ਆ ਨਾ, ਫਿਰ ਰੀਝ ਨਾਲ ਹੀ ਤਿਆਰ ਕਰਦੇ ਆ ਤੇ ਕਰਨਾ ਵੀ ਇਦਾਂ ਹੀ ਚਾਹੀਦਾ।
ਬਹੁਤ ਵਧੀਆ ਬਣਿਆ ਹੋਇਆ ਸਾਗ ਤੇ।
ਇਹ ਹੁਣ ਛਕਾਂਗੇ ਨਾ ਜਦੋਂ ਫਿਰ, ਉਦੋਂ ਹੋਰ ਆਨੰਦ ਆਊਗਾ, ਨਾਲੇ ਬੱਚੇ ਛਕਣਗੇ।
ਹਾਂਜੀ,
ਕਿਉਂ ਵੀ ਛਕੋਗੇ?
ਹਾਂਜੀ।
ਛਕੋਗੇ?
ਹਾਂਜੀ।
ਹੈਂ ਆਕਾਸ਼ਦੀਪ?
ਹਾਂਜੀ।
ਇਹ ਦੋਵੇਂ ਤੁਸੀਂ ਆਕਾਸ਼ ਹੋ?
ਹਾਂਜੀ।
ਵਾਹ ਜੀ, ਆਕਾਸ਼ ਹੀ ਧਰਤੀ ਤੋਂ ਉੱਤਰ ਕੇ ਥੱਲੇ ਆ ਗਿਆ। ਦੋਵੇਂ ਆਕਾਸ਼ ਆ ਗਏ ਹੈਂ। ਆਕਾਸ਼ ਤੇ ਇੱਕ ਹੁੰਦਾ, ਤੁਸੀਂ ਦੋ ਕਿਵੇਂ ਹੋ?
ਆਕਾਸ਼ ਤੇ ਆਕਾਸ਼ ਚੜ੍ਹਿਆ ਰਿਹਾ।
ਪਰ ਨਹੀਂ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਚਲੋ ਵਧੀਆ। ਆਹ ਉੱਤੇ ਰੱਖ ਦਿਓ,
ਰੱਖ ਦੇ।
ਆਹ ਉੱਤੇ ਰੱਖ ਦਿਓ, ਉੱਤੇ ਰੱਖ ਦਿਓ।
ਥੋੜ੍ਹੇ।
ਦੇਖ ਲਓ ਜੀ ਆਪਾਂ।
ਹਾਂ।
ਲਓ ਜੀ, ਆਪਾਂ ਪਾ ਰਹੇ ਧਨੀਆ। ਧਨੀਆ ਲਾਸਟ 'ਚ ਪਾਉਣਾ, ਇਹਦਾ ਆਨੰਦ ਵੱਖਰਾ ਤੇ ਫਿਰ ਇਹਦਾ ਟੇਸਟ ਬਦਲ।
ਘੱਟ ਰਹਿ ਗਿਆ ਜੀ।
ਨਹੀਂ, ਬਹੁਤ ਜ਼ਿਆਦਾ ਨਹੀਂ ਪਾਉਣਾ। ਚਲੋ ਆਹ ਘੋਲ ਦਿਓ।
ਆ ਪੂੰਝ ਲਾ ਪਲੇਟ ਨੂੰ ਚੰਗੀ ਤਰ੍ਹਾਂ।
ਗਰਮ ਹੁੰਦਾ ਧਨੀਆ, ਠੰਡਾ।
ਲਓ ਜੀ, ਹੁਣ ਤਿਆਰ ਕਰ ਲਿਆ, ਹੋ ਗਿਆ ਸਾਗ ਪੂਰੀ ਤਰੀਕੇ ਨਾਲ ਤਿਆਰ।
ਹੋਰ ਪਾਵਾਂ?
ਤੇ ਹੁਣ ਟੇਸਟ ਕਰਕੇ ਦੱਸੋ ਜੀ ਕਿਵੇਂ ਬਣਿਆ ਸਾਗ।
ਲਓ ਧੋ ਪਾ ਦੇ।
ਵਾਹ ਜੀ।
ਘਿਓ ਪਾ ਦੇ ਚਾਰ ਪੰਜ ਚਮਚੇ।
ਨਾ ਨਾ ਭਈ।
ਕਾਸ਼ ਫੋਨ ਫੜੀ।
ਤਾਂ ਹੀ
ਨਾ, ਜ਼ਰੂਰ ਤੁਸੀਂ ਛਕਿਓ।
ਖਾਇਆ ਕਰੋ।
ਲੈ ਭਰਾ ਸਰਪੰਚ।
ਹਾਂਜੀ।
ਅਸੀਂ ਨਹੀਂ ਛਕਣਾ ਜੀ।
ਦੇਖਦੇ ਹਾਂ ਛਕ ਕੇ।
ਬਾਹਲਾ ਵੀ ਨਹੀਂ ਖਾਣਾ ਚਾਹੀਦਾ।
ਲੈ।
ਤੇ ਰਾਤ ਨੂੰ ਚੂਹੇ ਨਾੜਾਂ ਵੀ ਟੁੱਕ ਜਾ।
ਥਾਈ ਵਾਲੀ ਹੋਊ।
ਕਿਵੇਂ ਬਣਿਆ ਜੀ ਸਾਗ?
ਵਾਹ ਜੀ ਵਾਹ, ਕਿਆ ਬਾਤ ਹੈ।
ਅੱਛਾ।
ਸਾਗ ਬਹੁਤ ਟੇਸਟੀ ਬਣਿਆ ਜੀ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਸ ਵਲੌਗ ਨੂੰ ਸਾਰੇ ਨੂੰ ਤੁਸੀਂ ਵੇਖਣਾ। ਕੋਸ਼ਿਸ਼ ਕੀਤੀ ਅਸੀਂ ਪਹਿਲੀ ਵਾਰੀ ਆਪ ਜੀ ਦੇ ਸਾਹਮਣੇ ਇਹ ਸਾਗ ਦੀ ਰੈਸਪੀ ਜਿੰਨੀ ਕੁ ਸਾਨੂੰ ਆਉਂਦੀ ਸੀ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਆ। ਤੇ ਮੇਰੀ ਬੇਨਤੀ ਹੈ ਵੀ ਇਸ ਵਲੌਗ ਨੂੰ ਤੁਸੀਂ ਨੈਕਸਟ ਵਲੌਗ ਇਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਮੁੰਡੇ ਨੇ ਬਹੁਤ ਸਖਤ ਮਿਹਨਤ ਕੀਤੀ ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਜੀ।
ਹਾਂਜੀ।